ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬਿਲਕੁਲ ਪੁਰਾਣੇ ਦੀ ਤਰ੍ਹਾਂ ਹੁੰਦੇ ਜਾ ਰਹੇ ਨੇ। ਜਿੱਥੇ ਸੀਜ਼ਫਾਇਰ ਹੋਇਆ ਸੀ ਕੱਲ ਔਰ ਉਸ ਦੇ ਬਾਅਦ ਸ਼ਰਾਰਤ ਪਾਕਿਸਤਾਨ ਨੇ ਕੀਤੀ, ਲੇਕਿਨ ਇਹ ਤਸਵੀਰਾਂ ਜਿਹੜੀਆਂ ਨੇ ਬੜੀਆਂ ਅਹਿਮ ਨੇ, ਕਿਉਂਕਿ ਇਸ ਜਗ੍ਹਾ ਦੇ ਉੱਤੇ ਪਾਕਿਸਤਾਨ ਦਾ ਇਹ ਝੰਡਾ, ਪਾਕਿਸਤਾਨ ਦੀ ਇਹ ਪੋਸਟ ਜਿਹੜੀ ਹੈ ਉਹ ਦਿਖਾਉਣ ਦਾ ਮੰਤਵ ਇਹ ਹੈ ਕਿਉਂਕਿ ਇਹ ਜਿਹੜਾ ਰਸਤਾ ਹੈ, ਅਸੀਂ ਬਿਲਕੁਲ ਪਾਕਿਸਤਾਨ ਦੀ ਹੱਦ ਔਰ ਭਾਰਤ ਦੀ ਹੱਦ ਦੇ ਬਿਲਕੁਲ ਨਾਲ ਖੜੇ ਹਾਂ ਔਰ ਇਹ ਝੰਡਾ ਦਿਖਾਉਣ ਦਾ, ਇਹ ਪੋਸਟ ਦਿਖਾਉਣ ਦਾ ਮਕਸਦ ਔਰ ਮੰਤਵ ਕੇਵਲ ਇਹੀ ਹੈ ਕਿ ਹਾਲਾਤ ਬਿਲਕੁਲ ਪੁਰਾਣੇ ਦੀ ਤਰ੍ਹਾਂ ਹੋ ਗਏ ਦਿਖਾਈ ਦੇ ਰਹੇ ਨੇ। ਸੀਜ਼ਫਾਇਰ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਦੀ ਸਥਿਤੀ ਬਣੀ ਤਾਂ ਹੋਈ ਹੈ, ਲੇਕਿਨ ਪਹਿਲਾਂ ਨਾਲੋਂ ਕਿਤੇ ਘੱਟ ਨੇ, ਕਿਉਂਕਿ ਸਰਹੱਦੀ ਪਿੰਡਾਂ ਦੇ ਵਿੱਚ ਲੋਕ ਕੰਮਕਾਰ ਕਰ ਰਹੇ ਨੇ ਬਿਲਕੁਲ ਉਸੇ ਤਰੀਕੇ ਦੇ ਨਾਲ। ਇਹ ਜਿਹੜੀ ਪੋਸਟ ਤੁਸੀਂ ਦੇਖੀ ਹੈ, ਭਾਰਤ ਪਾਕਿਸਤਾਨ ਦੀ ਸਰਹੱਦ ਤੇ ਬਣੀ ਹੋਈ ਹੈ। ਇਸ ਪਾਸੇ ਜਿੱਥੇ ਮੈਂ ਖੜਾ ਹਾਂ ਭਾਰਤ ਹੈ ਔਰ ਦੂਸਰੇ ਪਾਸੇ ਪਾਕਿਸਤਾਨ ਹੈ। ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ, ਜਿਹੜੇ ਕੰਮ ਕਰਦੇ ਲੋਕ ਨੇ, ਜਿਹੜੇ ਇਸ ਬਾਰਡਰ ਦੇ ਬਿਲਕੁਲ ਹੱਦ ਤੇ ਬੈਠੇ ਨੇ ਔਰ ਅੱਜ ਇਹ ਆਪਣੀ ਖੇਤੀਬਾੜੀ ਕਰ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਕਿਸੇ ਤਰੀਕੇ ਦੀ ਇਹ ਵੀ ਕੋਈ ਜਿਹੜੀ ਸ਼ੰਕਾ ਨਹੀਂ ਹੈ, ਕਿਉਂਕਿ ਕੰਮ ਕਰ ਰਹੇ ਨੇ ਲੋਕ। ਹਾਲਾਂਕਿ ਜਿਹੜੀ ਕਣਕ ਹੈ, ਜਿਹੜੀ ਫਸਲ ਹੈ, ਲੋਕਾਂ ਨੇ ਪਹਿਲਾਂ ਵੱਢ ਦਿੱਤੀ ਹੈ, ਲੇਕਿਨ ਅਜੇ ਵੀ ਉਹ ਦੂਰ ਮੋਟਰਸਾਈਕਲ ਖੜੇ ਦਿਖਾਈ ਦੇ ਰਹੇ ਨੇ। ਉਹ ਇਸ ਕਰਕੇ ਹੈ ਕਿਉਂਕਿ ਉੱਥੇ ਲੋਕ ਕੰਮ ਕਾਰ ਕਰ ਰਹੇ ਨੇ, ਕਿਉਂਕਿ ਇਹ ਆਪਣੇ ਭਾਰਤ ਦੀ ਹੱਦ ਹੈ ਔਰ ਫਿਰੋਜ਼ਪੁਰ ਦਿਹਾਤੀ ਦੇ ਇਹ ਪਿੰਡਾਂ ਦਾ ਇਲਾਕਾ ਜਿਹੜਾ ਹੈ, ਉਸ ਜਗ੍ਹਾ ਦੇ ਉੱਤੇ ਖੜੇ ਹਾਂ ਅਸੀਂ। ਹਾਲਾਂਕਿ ਤਸਵੀਰਾਂ ਕਿਤੇ ਨਾ ਕਿਤੇ ਜੇ ਅਸੀਂ ਦੇਖੀਏ ਤਾਂ ਇਸ ਕਰਕੇ ਵੀ ਅਹਿਮ ਨੇ ਕਿਉਂਕਿ ਜਿੱਥੇ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਦੀ ਸਥਿਤੀ ਹੈ ਔਰ ਉਸ ਸਥਿਤੀ ਦੇ ਮੱਦੇਨਜ਼ਰ ਹੁਣ ਕਿਸ ਤਰੀਕੇ ਦੇ ਨਾਲ ਕੰਮ ਜਿਹੜਾ ਉਹ ਲੋਕਾਂ ਵੱਲੋਂ, ਆਮ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ। ਇੱਥੇ ਨਾਲ ਲੱਗਦੀ ਸਥਿਤੀ ਇਹ ਵੀ ਹੈ ਕਿ ਫਸਲਾਂ ਵੱਢੀਆਂ ਗਈਆਂ ਨੇ, ਲੋਕੀ ਆਮ ਤੌਰ ਦੇ ਉੱਪਰ ਅਜੇ ਕੰਮ ਕਰ ਰਹੇ ਨੇ, ਜਿਹੜੀਆਂ ਫਸਲਾਂ ਬੀਜਣੀਆਂ ਨੇ ਉਸ ਨੂੰ ਬੀਜਿਆ ਜਾ ਰਿਹਾ ਹੈ। ਪਰ ਇਸ ਪੋਸਟ ਦੇ ਵਿੱਚ ਭਾਰਤ ਔਰ ਪਾਕਿਸਤਾਨ ਦੀ ਇਸ ਹੱਦ ਦੇ ਵਿੱਚ ਕਿਤੇ ਨਾ ਕਿਤੇ ਸ਼ਾਂਤੀ ਬਣੀ ਹੋਈ ਹੈ। ਹਾਲ ਦੀ ਘੜੀ, ਹਾਲ ਫਿਲਹਾਲ ਇਹ ਸ਼ਾਂਤੀ ਬਣੀ ਹੋਈ ਹੈ, ਪਰ ਸਥਿਤੀ ਤਣਾਅਪੂਰਨ ਤਾਂ ਹੈਗੀ ਹੈ। ਪਰ ਇਸ ਵਕਤ ਦੀ ਜਿਹੜੀ ਤਸਵੀਰ ਹੈ ਇਹ ਹਾਲਾਂਕਿ ਫਿਲਹਾਲ ਇੱਥੇ ਬਿਲਕੁਲ ਸ਼ਾਂਤੀ ਹੈ, ਲੋਕੀ ਕੰਮ ਕਾਰ ਕਰ ਰਹੇ ਨੇ। ਔਰ ਜੇਕਰ ਅਸੀਂ ਇਹ ਦੇਖੀਏ ਕਿ ਇਸ ਜਿਹੜਾ ਬਾਰਡਰ ਦੇ ਹਾਲਾਤ ਨੇ ਉਹ ਹਜੇ ਤੱਕ ਬਿਲਕੁਲ ਸ਼ਾਂਤਮਈ ਬਣੇ ਹੋਏ ਨੇ। ਉਹ ਇੱਕ ਸੀਰੀ ਜਿਹੜਾ ਉਹ ਵੀ ਦਿਖਾਉਣ ਦੀ ਕੋਸ਼ਿਸ਼ ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਜ਼ਰੂਰ ਕਰੇ ਕਿ ਸੀਰੀ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ, ਯਾਨੀ ਕਿ ਜਿਵੇਂ ਇਸ ਤਰ੍ਹਾਂ ਹੈ ਕੋਈ ਗੱਲਬਾਤ ਹੀ ਨਹੀਂ ਹੈ, ਕੰਮ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਪਰ ਦੂਸਰੀ ਤਰਫ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਇਸ ਕਰਕੇ ਵੀ ਅਹਿਮ ਰਹਿੰਦੀਆਂ ਨੇ ਕਿਉਂਕਿ ਫਸਲਾਂ ਦੇ ਵਿੱਚ ਕੰਮ ਕਰਦੇ ਲੋਕ ਕਿਤੇ ਨਾ ਕਿਤੇ ਆਮ ਲੋਕਾਂ ਦੇ ਵਾਂਗੂ ਆ ਉਸ ਮਾਹੌਲ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਜਿਹੜਾ ਪਹਿਲਾਂ ਰੋਜ਼ਾਨਾ ਦੀ ਤਰ੍ਹਾਂ ਹਿਸਾਬ ਸੀਗਾ, ਉਵੇਂ ਨਹੀਂ ਹੈ। ਲੋਕ ਆਪਣੇ ਖੇਤੀ 'ਚ ਕੰਮ ਕਰ ਰਹੇ ਨੇ, ਆਪਣੀ ਫਸਲਾਂ ਦੇ ਵਿੱਚ ਕੰਮ ਕਰਦੇ ਪਏ ਨੇ, ਕਿਉਂਕਿ ਉਹ ਇਸ ਕਰਕੇ ਹੈ ਕਿਉਂਕਿ ਹਾਲਾਤ ਜਿਹੜੇ ਨੇ ਬਿਲਕੁਲ ਸਹੀ ਨੇ। ਹਾਲਾਤ ਹੁਣ ਕਿਸੇ ਤਰੀਕੇ ਦੇ ਨਾਲ ਜਿਹੜੇ ਨੇ ਉਹ ਮਾੜੇ ਨਹੀਂ ਦੱਸੇ ਜਾ ਰਹੇ। ਸੀਜ਼ਫਾਇਰ ਹੋਣ ਦਾ ਜਦੋਂ ਦਾ ਆਦੇਸ਼ ਜਾਰੀ ਕੀਤਾ, ਸੋ ਉਸ ਤੋਂ ਬਾਅਦ ਤਾਰਾਂ ਦੇ ਬਿਲਕੁਲ ਨਾਲ ਲੱਗਦੇ ਇਲਾਕਿਆਂ 'ਚ ਲੋਕ ਫਿਰ ਤੋਂ ਖੇਤੀ ਤਾਂ ਕਰ ਰਹੇ ਨੇ, ਜਿਹੜੀਆਂ ਫਸਲਾਂ ਨੇ, ਕਿਉਂਕਿ ਇਹ ਮਿਰਚਾਂ ਦਾ ਸੀਜ਼ਨ ਹੈ ਔਰ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਮਿਰਚਾਂ ਜਿਹੜੀਆਂ ਲੋਕ ਆਮ ਕਰਕੇ ਬੀਜਦੇ ਨੇ, ਉਹਨਾਂ ਦੀ ਤੜਾਈ ਵੀ ਚੱਲ ਰਹੀ ਹੈ। ਪਰ ਜਿਹੜੇ ਹਾਲਾਤ ਨੇ ਜੋ ਸਰਹੱਦ ਦੇ ਬਿਲਕੁਲ ਨਾਲ ਲੱਗਦੇ ਇਲਾਕੇ ਦੇ ਵਿੱਚ ਬਣੇ ਹੋਏ ਨੇ, ਉਸ ਵਾਲੇ ਪਾਸੇ ਤੋਂ ਵੀ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਆਪਣੇ ਪੈਲੀਆਂ ਦੇ ਵਿੱਚ, ਆਪਣੀਆਂ ਫਸਲਾਂ ਦੇ ਵਿੱਚ ਮਟਰਾਂ ਦੀ, ਮਾਫ ਕਰਨਾ, ਮਿਰਚਾਂ ਦੀ ਤੜਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਮੰਤਵ, ਸਾਡੇ ਇਸ ਵੀਡੀਓ ਨੂੰ ਦਿਖਾਉਣ ਦਾ ਮੰਤਵ ਇਹੀ ਸੀਗਾ ਕਿ ਹਾਲਾਂਕਿ ਹੁਣ ਦੀ ਤਸਵੀਰ ਜਿਹੜੀ ਹੈ, ਕਿਉਂਕਿ ਕੱਲ ਅਸੀਂ ਉਸ ਸਿਚੁਏਸ਼ਨ ਨੂੰ ਵੀ ਦਿਖਾਇਆ, ਉਸ ਸਥਿਤੀ ਨੂੰ ਵੀ ਦਿਖਾਇਆ ਜਦੋਂ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਪਿੰਡਾਂ ਦੇ ਨਾਲ ਲੱਗਦੇ ਇਲਾਕਿਆਂ 'ਚ ਫਾਇਰਿੰਗ ਦੀ ਆਵਾਜ਼ ਵੀ ਸੁਣਾਈ ਦੇ ਰਹੀ ਸੀਗੀ ਔਰ ਡਰੋਨ ਦੀ ਮੂਵਮੈਂਟ ਵੀ ਹੋਈ, ਉਹ ਵੀ ਤਸਵੀਰ ਅਸੀਂ ਦਿਖਾਈ। ਔਰ ਬੀਤੇ ਦਿਨੀ ਜੋ ਕੁਝ ਹੋਇਆ, ਅਸੀਂ ਹਰੇਕ ਉਸ ਪੱਖ ਨੂੰ ਅੱਗੇ ਰੱਖ ਕੇ ਜਦੋਂ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਬਾਹਰ ਨਿਕਲਣ ਦੇ ਲਈ ਕਹਿ ਦਿੱਤਾ ਗਿਆ, ਉਹ ਵੀ ਪੱਖ ਦਿਖਾ ਰਹੇ ਸੀਗੇ। ਪਰ ਆਮ ਕਰਕੇ ਅਸੀਂ ਬਾਰ-ਬਾਰ PTC news ਦੇ ਦਰਸ਼ਕਾਂ ਨੂੰ ਇਹੀ ਦੱਸ ਰਹੇ ਹਾਂ ਔਰ ਕਿ ਕਿਸੇ ਤਰੀਕੇ ਦੇ ਨਾਲ ਅਫਵਾਹਾਂ ਦੇ ਵਿੱਚ ਨਾ ਆਓ। ਜੋ ਸਥਿਤੀ ਹੈ, ਜੋ ਗਰਾਊਂਡ ਤੇ ਰਿਪੋਰਟ ਹੈ, ਅਸੀਂ ਉਹ ਹਮੇਸ਼ਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, PTC news, Firozpur.